ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਪਿੰਡ ਮਲੂਕਾ ਵਿੱਚ ਮੇਰੇ ਦੋਸਤ ਜੱਗਾ ਮਾਨ ਦੇ ਘਰੇ ਸਵੇਰੇ ਸਵੇਰੇ ਸੱਪ ਆ ਗਿਆ ਜੀ, ਤੇ ਸੱਪ ਫੜਨ ਲਈ ਬਹਾਦਰ ਸਿੰਘ ਸੱਪਾਂ ਵਾਲੇ ਨਾਲ ਸੰਪਰਕ ਕੀਤਾ ਗਿਆ। ਸੋ ਉਹ ਆਪਣੀ ਟੀਮ ਦੇ ਨਾਲ ਪਹੁੰਚ ਚੁੱਕੇ ਆ। ਦੇਖਦੇ ਆ ਕਿਸ ਤਰ੍ਹਾਂ ਉਹ ਸੱਪ ਨੂੰ ਕਾਬੂ ਕਰਦੇ ਆ। ਪੰਜਾਬ ਵਿੱਚ ਬਹੁਤ ਸਾਰੀਆਂ ਪ੍ਰਜਾਤੀਆਂ ਸੱਪਾਂ ਦੀਆਂ ਪਾਈਆਂ ਜਾਂਦੀਆਂ, ਕੁਝ ਕੁ ਜ਼ਹਿਰੀਲੇ ਨੇ, ਕੁਝ ਕੁ ਬਿਨਾਂ ਜ਼ਹਿਰ ਤੋਂ ਨੇ। ਵੇਖਦੇ ਆ ਇਹ ਕਿਹੜਾ। ਇਹ ਤਾਂ ਸ਼ਾਇਦ ਬਲੈਕ ਕੋਬਰਾ ਜੀ, ਜਿਹਨੂੰ ਆਪਾਂ ਪੰਜਾਬ 'ਚ ਕਾਲਾ ਨਾਗ ਵੀ ਕਹਿ ਦਿੰਨੇ ਆ। ਇਹ ਇੱਕ ਜ਼ਹਿਰੀਲਾ ਸੱਪ ਆ ਦੋਸਤੋ, ਤੇ ਇਹਦਾ ਜ਼ਹਿਰ ਦਾ ਅਸਰ ਬਹੁਤ ਜ਼ਿਆਦਾ ਤੇਜ਼ ਹੁੰਦਾ, ਜੋ ਕੁਝ ਕੁ ਮਿੰਟਾਂ ਵਿੱਚ ਬੰਦੇ ਦੀ ਜਾਨ ਲੈ ਸਕਦਾ। ਲਓ ਜੀ, ਇਸ ਤਰ੍ਹਾਂ ਬਹਾਦਰ ਸਿੰਘ ਜੀ ਨੇ ਆਪਣੀ ਸਟਿੱਕ ਦੇ ਨਾਲ ਸੱਪ ਨੂੰ ਹੋਲਡ ਕਰ ਲਿਆ। ਕਾਫੀ ਵੱਡੀ ਹਾਈਟ ਆ ਸੱਪ ਦੀ, ਮੇਬੀ 4-5 ਫੁੱਟ ਦੇ ਆਸੇ-ਪਾਸੇ ਦਾ ਹੋਊਗਾ। ਇਸ ਪ੍ਰਜਾਤੀ ਦੀ ਹਾਈਟ ਵੀ ਕਾਫੀ ਜ਼ਿਆਦਾ ਹੁੰਦੀ ਆ।
ਨਾਰਮਲੀ ਬੈਠਾ ਗਾ, ਭੱਜਿਆ ਭੁੱਜਿਆ ਹੈ।
ਜਿਹੜਾ ਇਹ 3-4 ਫੁੱਟ ਤੋਂ ਲੈ ਕੇ 12-13 ਫੁੱਟ ਤੱਕ ਹੋ ਜਾਂਦਾ। ਦੇਖੋ ਜੀ, ਹਜੇ ਵੀ ਫਨ ਚੱਕ ਰਿਹਾ। ਦੋਸਤੋ, ਅੱਜ ਕੱਲ੍ਹ ਦਾ ਨਾ ਬਾਰਿਸ਼ ਦਾ ਮੌਸਮ ਆ, ਅੱਜ ਕੱਲ੍ਹ ਆਮ ਹੀ ਸੱਪ ਵਗੈਰਾ ਆ ਜਾਂਦੇ ਆ, ਥੋੜ੍ਹਾ ਜਿਹਾ ਸੁਚੇਤ ਰਹਿਣ ਦੀ ਆਪਾਂ ਨੂੰ ਲੋੜ ਆ। ਤੇ ਇਹ ਮੇਰਾ ਦੋਸਤ ਆ, ਥੋੜ੍ਹਾ ਖੇਤਾਂ 'ਚ ਰਹਿੰਦੇ ਆ, ਖੇਤਾਂ ਵਿੱਚ ਤਾਂ ਜ਼ਿਆਦਾਤਰ, ਕਿਉਂਕਿ ਇਹ ਝੋਨਾ ਲੱਗ ਚੁੱਕਿਆ ਗਾ ਤੇ ਵਾਹਣਾ ਜ਼ਿਆਦਾ ਪਾਣੀ ਖੜ੍ਹ ਗਿਆ, ਤੇ ਇਸ ਲਈ ਇਹ ਫਿਰ ਜਿੱਧਰ ਕੋਈ ਖਾਲੀ ਜਗ੍ਹਾ ਮਿਲਦੀ ਆ, ਉੱਧਰ ਦੌੜਦੇ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਆਮ YouTube, Facebook ਤੇ ਦੇਖ ਰਹੇ ਹੋ, ਬਹਾਦਰ ਸਿੰਘ ਸੱਪਾਂ ਵਾਲਾ ਪਿੰਡ ਮਲੂਕੇ ਤੋਂ। ਅੱਜ ਵੀ ਕਿਸੇ ਭਰਾ ਦੇ ਘਰੇ ਇਹ ਸੱਪ ਸੀ ਪੇਟੀਆਂ ਵਾਲੇ ਅੰਦਰ, ਇੱਕ ਕੱਲ੍ਹ ਵੀ ਫੜਿਆ ਸੀਗਾ, ਕੱਲ੍ਹ ਜਾਲੀ ਦੇ ਥੱਲੇ ਫੜਿਆ ਸੀਗਾ। ਇਸ ਤਰ੍ਹਾਂ ਦੀਆਂ ਸਮੱਸਿਆ ਹੋ ਜਾਂਦੀਆਂ ਜਦੋਂ ਕਿਤੇ ਨਾ। ਆਹ ਜਿਹੜਾ 2 ਮਹੀਨੇ ਚੱਲਦੇ ਸਾਉਣ ਦਾ ਤਾਂ ਲੰਘ ਹੀ ਚੱਲਿਆ, ਭਾਦੋ ਦਾ ਮਹੀਨਾ, ਇਹ 2 ਮਹੀਨੇ ਥੋੜ੍ਹੇ ਜਿਹੇ ਖਤਰੇ ਵਾਲੇ ਹੁੰਦੇ ਜਾਨਵਰਾਂ ਦੇ। ਇਹ ਪਾਣੀ ਪੂਣੀ ਹੁੰਦਾ ਝੋਨੇ 'ਚ, ਇਹ ਘਰਾਂ ਨੂੰ ਭੱਜਦੇ ਆ। ਜਿਵੇਂ ਅੱਗੇ ਬੇਨਤੀ ਕਰੀ ਆ ਮੈਂ ਬੀਬੀਆਂ ਭੈਣਾਂ ਮੂਹਰੇ ਵੀ ਜਦੋਂ ਆਪਾਂ ਕੋਈ ਵੀ ਕੰਮ ਕਰਨਾ ਨਾ, ਅੰਦਰ ਵੀ ਵੜਨਾ, ਲੀੜੇ ਵੀ ਕੱਢਣੇ ਆ, ਪੂਰੇ ਚੌਕਸ ਹੋ ਕੇ ਧਿਆਨ ਨਾਲ ਤੁਸੀਂ ਇਹ ਕੰਮ ਕਰਨਾ ਹੈਗਾ।